ਸਤਿ ਸ੍ਰੀ ਅਕਾਲ ਦੋਸਤੋ, ਆਪ ਸਭ ਦਾ ਸਾਡੇ ਚੈਨਲ Khalsa Ayurvedic ਵਿੱਚ ਸਵਾਗਤ ਹੈ। ਮੈਂ ਤੁਹਾਡਾ ਆਪਣਾ ਡਾਕਟਰ ਕੁਲਦੀਪ ਸਿੰਘ। ਦੋਸਤੋ, ਇਹ ਸਿਹਤ ਬਣਾਉਣ ਦਾ ਮੌਸਮ ਆ ਗਿਆ ਹੈ। ਸਰਦੀਆਂ ਦਾ ਮੌਸਮ ਵਿੱਚ ਸਰੀਰ ਦੀ ਪਾਚਨ ਸ਼ਕਤੀ ਵੱਧ ਜਾਂਦੀ ਹੈ ਤੇ ਭੁੱਖ ਚੰਗੀ ਲੱਗਦੀ ਹੈ, ਹਰ ਚੀਜ਼ ਹਜ਼ਮ ਹੋ ਜਾਂਦੀ ਹੈ। ਅੱਜ ਤੁਹਾਨੂੰ ਸਰਦੀ ਦੇ ਮੌਸਮ ਵਿੱਚ ਆਉਣ ਵਾਲੇ ਸਿੰਘਾੜੇ ਦੇ ਫਲ ਬਾਰੇ ਜਾਣਕਾਰੀ ਦੇਵਾਂਗੇ। ਦੋਸਤੋ, ਸਿੰਘਾੜਾ ਪਾਣੀ ਵਿੱਚ ਹੋਣ ਵਾਲਾ ਫਲ ਹੈ। ਤਲਾਬਾਂ ਜਾਂ ਛੱਪੜਾਂ ਵਿੱਚ ਸਿੰਘਾੜੇ ਦੀ ਖੇਤੀ ਕੀਤੀ ਜਾਂਦੀ ਹੈ। ਸਿੰਘਾੜੇ ਨੂੰ ਸੰਸਕ੍ਰਿਤ ਵਿੱਚ ਸ਼੍ਰਿੰਗਾਟਕ ਅਤੇ ਅੰਗਰੇਜ਼ੀ ਭਾਸ਼ਾ ਵਿੱਚ waterchestnut ਕਹਿੰਦੇ ਹਨ। ਦੋਸਤੋ, ਸਿੰਘਾੜੇ ਦੀ ਤਸੀਰ ਠੰਡੀ ਤੇ ਸਵਾਦ ਮਿੱਠਾ ਤੇ ਕਸੈਲਾ ਹੁੰਦਾ ਹੈ। ਇਹ ਪਿੱਤ ਯਾਨੀ ਕਿ ਗਰਮੀ ਦੇ ਨਾਲ ਹੋਣ ਵਾਲੇ ਰੋਗਾਂ ਦਾ ਨਾਸ਼ ਕਰਦਾ ਹੈ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ Khalsa Ayurvedic ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਹੁਣ ਤੁਹਾਨੂੰ ਸਿੰਘਾੜੇ ਦੇ ਨੁਸਖਿਆਂ ਬਾਰੇ ਦੱਸਾਂਗੇ। ਦੋਸਤੋ, ਜੇਕਰ ਸਰੀਰਕ ਕਮਜ਼ੋਰੀ ਹੋਵੇ ਤਾਂ ਇਸ ਨੂੰ ਦੂਰ ਕਰਨ ਲਈ ਸਿੰਘਾੜਾ ਬਹੁਤ ਵਧੀਆ ਕੰਮ ਕਰਦਾ ਹੈ। ਤਾਜ਼ਾ ਸਿੰਘਾੜਾ ਰੋਜ਼ 4-5 ਪੀਸ ਉਬਾਲੇ ਹੋਏ ਖਾਧੇ ਜਾਣ ਤਾਂ ਇਹ ਸਰੀਰਕ ਕਮਜ਼ੋਰੀ ਦੂਰ ਕਰਦੇ ਹਨ। ਦੋਸਤੋ, ਸਿੰਘਾੜੇ ਦੇ ਆਟੇ ਦਾ ਕੜਾਹ ਦੇਸੀ ਘਿਓ ਵਿੱਚ ਬਣਾ ਕੇ ਰੋਜ਼ ਸਵੇਰੇ ਖਾਲੀ ਪੇਟ ਖਾਣ ਨਾਲ ਸਰੀਰ ਮੋਟਾ ਤਾਜ਼ਾ ਹੋ ਜਾਂਦਾ ਹੈ। ਦੋਸਤੋ, ਸੁੱਕਾ ਸਿੰਘਾੜਾ 50 ਗ੍ਰਾਮ, ਵੱਡੀ ਇਲਾਚੀ ਦੇ ਦਾਣੇ 25 ਗ੍ਰਾਮ, ਇਮਲੀ ਬੀਜ ਦੀ ਗਿਰੀ 25 ਗ੍ਰਾਮ, ਗੂੰਦ ਕਿੱਕਰ 25 ਗ੍ਰਾਮ, ਮਿਸ਼ਰੀ 100 ਗ੍ਰਾਮ, ਸਭ ਨੂੰ ਕੁੱਟ ਪੀਸ ਕੇ ਪਾਊਡਰ ਬਣਾ ਲਓ। ਇਹ ਦਵਾਈ 5-5 ਗ੍ਰਾਮ ਸਵੇਰੇ ਸ਼ਾਮ ਦੁੱਧ ਨਾਲ ਦੇਣ ਤੇ ਔਰਤਾਂ ਦਾ ਸਫੇਦ ਪਾਣੀ ਪੈਣ ਦਾ ਰੋਗ ਠੀਕ ਹੋ ਜਾਂਦਾ ਹੈ। ਦੋਸਤੋ, ਸੁੱਕਾ ਸਿੰਘਾੜਾ 250 ਗ੍ਰਾਮ, ਆਂਵਲਾ 100 ਗ੍ਰਾਮ, ਛੋਟੀ ਹਰੜ 100 ਗ੍ਰਾਮ, ਹਲਦੀ 50 ਗ੍ਰਾਮ, ਮਿਸ਼ਰੀ 300 ਗ੍ਰਾਮ, ਸਭ ਨੂੰ ਕੁੱਟ ਪੀਸ ਕੇ ਪਾਊਡਰ ਬਣਾ ਲਓ ਤੇ 5-5 ਗ੍ਰਾਮ ਇਹ ਦਵਾਈ ਸਵੇਰੇ ਸ਼ਾਮ ਪਾਣੀ ਨਾਲ ਖਾਣ ਨਾਲ ਧਾਤ, ਸੁਪਨ ਦੋਸ਼, ਵੀਰਜ ਦਾ ਪਤਲਾਪਣ ਤੇ ਵੀਰਜ ਦੀ ਗਰਮੀ ਦਾ ਰੋਗ ਠੀਕ ਹੋ ਜਾਂਦਾ ਹੈ। ਦੋਸਤੋ, ਕੱਚੇ ਸਿੰਘਾੜੇ 2-3 ਸਵੇਰੇ ਸ਼ਾਮ ਖਾਣ ਨਾਲ ਮਿਹਦੇ ਦਾ ਤੇਜ਼ਾਬ ਠੀਕ ਹੋ ਜਾਂਦਾ ਹੈ। ਦੋਸਤੋ, ਸਿੰਘਾੜੇ ਦਾ ਆਟਾ ਇੱਕ ਚਮਚ, ਇੱਕ ਚਮਚ ਤਾਜ਼ਾ ਦੁੱਧ ਮਿਕਸ ਕਰਕੇ ਲੇਪ ਤਿਆਰ ਕਰੋ। ਇਸ ਨੂੰ ਚਿਹਰੇ ਤੇ ਲਗਾ ਕੇ ਅੱਧੇ ਘੰਟੇ ਬਾਅਦ ਮੂੰਹ ਧੋ ਦਿਓ। ਇਸ ਨਾਲ ਚਿਹਰੇ ਦੀਆਂ ਛਾਈਆਂ ਤੇ ਕਾਲਾਪਨ ਦੂਰ ਹੁੰਦਾ ਹੈ। ਦੋਸਤੋ, ਸਿੰਘਾੜੇ ਨੂੰ ਪਾਣੀ ਵਿੱਚ ਉਬਾਲ ਕੇ ਇਹ ਪਾਣੀ ਪੀਣ ਨਾਲ ਪਿਸ਼ਾਬ ਸਾੜ ਪੈ ਕੇ ਆਉਣ ਦਾ ਰੋਗ ਜਾਂ ਪੀਲਾ ਪਿਸ਼ਾਬ ਆਉਣਾ ਠੀਕ ਹੋ ਜਾਂਦਾ ਹੈ। ਦੋਸਤੋ, ਸਿੰਘਾੜਾ ਔਰਤਾਂ ਦੀ ਸੰਤਾਨ ਉਤਪੰਨੀ ਵਿੱਚ ਵੀ ਮਦਦ ਕਰਦਾ ਹੈ। ਜਿਨ੍ਹਾਂ ਔਰਤਾਂ ਦੇ ਬੱਚਾ ਨਾ ਹੁੰਦਾ ਹੋਵੇ, ਉਹਨਾਂ ਨੂੰ ਰੋਜ਼ ਸਿੰਘਾੜੇ ਖਾਣੇ ਚਾਹੀਦੇ ਹਨ। ਗਰਭ ਅਵਸਥਾ ਵਿੱਚ ਵੀ ਸਿੰਘਾੜਾ ਫਾਇਦੇਮੰਦ ਹੈ। ਇਹ ਗਰਭਪਾਤ ਨੂੰ ਰੋਕਦਾ ਹੈ, ਪਰ 4-5 ਪੀਸ ਤੋਂ ਜ਼ਿਆਦਾ ਨਹੀਂ ਖਾਣਾ ਚਾਹੀਦਾ।
ਦੋਸਤੋ, ਤੁਸੀਂ ਦੇਖਿਆ ਕਿ ਸਿੰਘਾੜਾ ਆਪਣੇ ਵਾਸਤੇ ਬਹੁਤ ਹੀ ਲਾਭਦਾਇਕ ਫਲ ਹੈ। ਇਸ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਇਹਦਾ ਮੌਸਮ ਥੋੜ੍ਹਾ ਚਿਰ ਹੀ ਰਹਿੰਦਾ ਹੈ। ਜਿੰਨਾ ਚਿਰ ਵੀ ਹੈ, ਉਹਨਾਂ ਦੀ ਵਰਤੋਂ ਕਰੋ ਅਤੇ ਲਾਭ ਉਠਾਓ। ਵੀਡੀਓ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।